ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤਰੀਕ ਹੋ ਗਈ 15, ਦਿਨ ਐਤਵਾਰ ਤੇ ਟਾਈਮ 11 ਵੱਜ ਗਏ ਤਕਰੀਬਨ। ਹਫਤਾ ਹੋ ਗਿਆ ਆਪਾਂ ਨੂੰ ਇੰਡੀਆ ਤੋਂ ਆਇਆਂ ਨੂੰ ਤੇ ਅੱਜ ਆਪਾਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਇੱਥੇ ਆ ਕੇ ਹੁੰਦਾ ਕਿਉਂਕਿ ਸੰਡੇ ਨੂੰ ਹੀ ਸਾਰੇ ਜਾਂਦੇ ਆ ਤੇ ਆਪਾਂ ਵੀ ਚੱਲਦੇ ਆ। ਕੁੜਤਾ ਪਜਾਮਾ ਪਾ ਲਿਆ, ਪੱਗ ਬੰਨ੍ਹ ਲਈ, ਆਜੋ ਮਿਲਦੇ ਆ ਗੁਰਦੁਆਰਾ ਸਾਹਿਬ। ਅੱਜ ਆਪਾਂ ਜਾਣਾ ਬਾਈ ਆਹ ਗੱਡੀ 'ਚ। ਚਾਚੀ ਜੀ ਤਿਆਰ, ਮੰਮੀ ਤਿਆਰ, ਠੀਕ ਹੈ, ਆਹ ਖੜੀ ਆ। ਚਲੋ ਬੈਠ ਕੇ ਮਿਲਦੇ ਆ। ਆਪਣੀ ਕਾਰ ਬਾਹਰ ਆ ਰਹੀ ਆ, ਚਾਚਾ ਜੀ ਕਰਦੇ ਨੇ, ਕੱਢ ਰਹੇ ਨੇ ਗੱਡੀ ਬਾਹਰ, ਠੀਕ ਆ। ਤੇ ਆਹ ਆਪਣੀ ਕਮਿਊਨਿਟੀ ਆ ਜਿਹ 'ਚ ਆਪਾਂ ਰਹਿੰਦੇ ਆ, ਠੀਕ ਆ। ਬਹੁਤ ਸੋਹਣੀ ਕਮਿਊਨਿਟੀ ਆ ਯਾਰ, ਨਵੀਂ ਬਣੀ ਆ ਸਾਰੀ, ਹਨਾ। ਤੇ ਆਹ ਘਰ ਆ, ਮੰਮੀ ਆ ਗਏ, ਚਾਚੀ ਜੀ ਆ ਗਏ, ਠੀਕ ਆ। ਚਲੋ ਮਿਲਦੇ ਆ ਫਿਰ, ਆਜੋ। ਗੋਰੇ ਨੇ ਇੱਥੇ ਤਾਂ ਆਹੀ ਕੰਮ ਆ ਚਾਚੂ, ਵਧੀਆ ਰਹਿੰਦਾ ਬੰਦਾ। ਜਦੋਂ ਛੋਟੇ ਹੁੰਦੇ ਗੋਰੇ ਜਵਾਕ ਲਾ ਦਿੰਦੇ ਆਪਣੇ ਕੰਮਾਂ ਤੇ, ਜਵਾਕ ਰਹਿੰਦਾ ਪੂਰਾ ਵਧੀਆ। ਇਹ ਤਾਂ ਬਸ 18 ਸਾਲ ਦਾ ਹੋਇਆ ਨਹੀਂ ਯਾਰ, ਕਹਿ ਦਿੰਦੇ ਨੇ ਆਪਣਾ ਕਮਾਓ ਖਾਓ ਭਾਈ ਜਾਓ। ਸਭ ਤੋਂ ਵਧੀਆ ਗੱਲ ਜਿਹੜੀ ਇੱਥੇ ਯਾਰ, ਇੱਕ ਤਾਂ ਇੱਥੇ ਰੂਲ ਫੋਲੋ ਕਰਦਾ, ਜਿਵੇਂ ਸਟਾਪ ਸਾਈਨ ਆ ਗਿਆ ਕਮਿਊਨਿਟੀ ਦੇ ਵਿੱਚ ਹੀ, ਇੱਥੇ ਇੱਕ ਵਾਰ ਬੰਦੇ ਨੇ ਰੁਕਣਾ ਹੀ ਰੁਕਣਾ, ਹਨਾ। ਚਾਰੇ ਪਾਸੇ ਦੇਖ ਕੇ ਫੇਰ ਤੋਰਨੀ ਆ ਗੱਡੀ, ਹਨਾ। ਆਹ ਗੋਰਾ ਗੋਰੀ ਸੈਰ ਕਰਦੇ ਫਿਰਦੇ ਆ, ਡੇਲੀ ਇਹਨਾਂ ਨੂੰ ਦੇਖਦੇ ਆ, ਤਾਂ ਹੀ ਇਹ ਇੰਨੇ ਫਿੱਟ ਰਹਿੰਦੇ ਆ। ਡੇਲੀ ਵਾਕ ਸੁਬਾਹ ਵੀ ਸ਼ਾਮ ਨੂੰ ਵੀ ਇਹਨਾਂ ਨੇ ਕਰਨੀ ਹੀ ਕਰਨੀ ਆ। ਆਹ ਪੌਂਡ ਆ ਕਮਿਊਨਿਟੀ ਦਾ, ਜਦੋਂ ਆਪਾਂ ਗੇਟ ਤੋਂ ਅੰਦਰ ਐਂਟਰ ਕਰਦੇ ਆ, ਹਰੇਕ ਕਮਿਊਨਿਟੀ 'ਚ ਤਿੰਨ ਚਾਰ ਪੌਂਡ ਆ ਇੱਥੇ ਮੈਂ ਦੇਖਦਾ, ਹਨਾ। ਇਹ ਜਿਹੜਾ ਮੀਂਹ ਦਾ ਪਾਣੀ ਐਕਸੈਸ ਹੁੰਦਾ ਉਹ ਇਹਨਾਂ 'ਚ ਇਕੱਠਾ ਹੋ ਜਾਂਦਾ ਤੇ ਡਕਸ ਬੈਠੀਆਂ ਰਹਿੰਦੀਆਂ, ਖਰਗੋਸ਼ ਫਿਰਦੇ ਰਹਿੰਦੇ ਆ, ਹਨਾ, ਕਾਟੂਆਂ, ਚਿੜੀਆਂ, ਕੋਈ ਮਤਲਬ ਇੱਥੇ ਨੇਚਰ ਨਾਲ ਕੋਈ ਬੰਦਾ ਛੇੜਛਾੜ ਨਹੀਂ ਕਰਦਾ, ਠੀਕ ਆ। ਉਹ ਸਾਹਮਣੇ ਫਲੈਗ ਲੱਗਿਆ ਹੋਇਆ ਆ। ਹੁਣ ਆਪਾਂ ਮੇਨ ਰੋਡ 'ਤੇ ਚੜ੍ਹ ਜਾਣਾ, ਠੀਕ ਆ, ਸਾਊਥ ਪੋਰਟ ਵਾਲੀ 'ਤੇ। ਸਾਊਥ ਪੋਰਟ ਦਾ ਇਹ ਏਰੀਏ ਦਾ ਨਾਂ ਸਾਊਥ ਪੋਰਟ ਆ, ਠੀਕ ਆ। ਇਹ ਚੜ੍ਹ ਗਏ ਆਪਾਂ, ਇੱਥੋਂ ਆਪਾਂ ਜਾਈ ਜਾਣਾ, ਠੀਕ ਆ। ਅੱਗੇ ਲਾਈਟਾਂ ਆਉਣਗੀਆਂ। ਇੱਥੇ ਸਭ ਤੋਂ ਵਧੀਆ ਯਾਰ ਇੱਕ ਤਾਂ ਜਿਹੜੇ ਗੋਰੇ ਨੇ ਇਹ ਪੂਰਾ ਚਿੱਲ ਕਰਦੇ ਆ, 5 ਦਿਨ ਕਮਾਉਂਦੇ, 2 ਦਿਨ ਨਜ਼ਾਰੇ ਲੈਂਦੇ ਆ, ਖਾਂਦੇ ਪੀਂਦੇ। ਹੁਣ ਧੁੱਪ ਆ, ਹਾਰਲਿਆਂ 'ਤੇ ਫਿਰਦੇ ਆ। ਆਹ ਚਰਚ ਆ ਇੱਧਰ, ਠੀਕ ਆ। 10 ਵਜੇ ਦੇ ਟਾਈਮ ਆ, ਬੋਰਡ ਲੱਗੇ ਹੋਏ ਆ, ਠੀਕ ਆ। ਐਤਵਾਰ ਨੂੰ ਫੁੱਲ ਰੌਣਕ ਹੁੰਦੀ ਆ ਚਰਚਾਂ 'ਚ, ਹਨਾ। ਅੱਗੇ ਆਜੂ, ਲਾਈਟਾਂ ਆ ਜਾਣਗੀਆਂ। ਤੁਸੀਂ ਦੇਖਿਓ ਆਪਣੇ ਖੰਭਾ, ਇੱਥੇ ਕੋਈ ਖੰਭਾ ਨਹੀਂ ਹੈਗਾ, ਜਿਵੇਂ ਆਪਣੇ ਥਾਂ ਥਾਂ ਵਿਚਾਲੇ ਖੰਭਾ ਗੱਡਤਾ, ਇੱਧਰ ਗੱਡਤਾ, ਇੱਧਰ ਗੱਡਤਾ, ਖੰਭਾ ਨਹੀਂ ਹੈਗਾ, ਉੱਤੇ ਲਟਕਦੀਆਂ, ਹਨਾ। ਜਿਹਨੇ ਮੁੜਨਾ ਆਪਦਾ ਦੇਖ ਕੇ ਮੁੜੀ ਚੱਲੋ, ਹਨਾ। ਮੈਨੂੰ ਇਹ ਸਿਸਟਮ ਬਹੁਤ ਵਧੀਆ ਲੱਗਿਆ ਤੇ ਸਭ ਤੋਂ ਵਧੀਆ ਚੀਜ਼ ਆ ਇਹ, ਠੀਕ ਆ। ਆਹ ਕਾਰ ਦੇ ਅੰਦਰ ਫਿਰ ਅਸੀਂ ਸਾਰੇ ਬੈਠੇ ਹਾਂ ਯਾਰ। ਇੱਕ ਗੱਡੀਆਂ ਬਹੁਤ ਜ਼ਿਆਦਾ ਲਗਜ਼ਰੀ ਲਾਈਨ ਆ, ਠੀਕ ਆ, ਸਾਰੀਆਂ ਅੱਠ ਸਿਲੰਡਰ ਨੇ ਤਕਰੀਬਨ, ਹਨਾ।
ਬੜਾ ਨਜ਼ਾਰਾ। ਕੋਈ ਲੇਨ ਨਹੀਂ ਤੋੜਨੀ, ਕੋਈ ਰੂਲ ਨਹੀਂ ਤੋੜਨਾ, ਕੋਈ ਹੋਰ ਨਹੀਂ, ਸਭ ਐਨ ਆਉਂਦੇ ਨੇ ਸਿੱਧਮ ਸਿੱਧੇ।
ਚਾਚਾ ਜੀ ਕੋਲ ਤਾਂ ਦੋਨੇ ਪਿੱਕਾ ਵੀ ਅੱਠ ਸਿਲੰਡਰ ਆ, ਠੀਕ ਆ। ਦਨੇਲੀ ਦਾ ਇਹ, ਠੀਕ ਆ, GMC ਦਾ ਦਨੇਲੀ ਮਾਡਲ ਆ, ਠੀਕ ਆ।
ਆਪਣੇ ਵਾਲੀ ਨਹੀਂ ਹੈਗੀ।
ਆਪਣੇ ਪੰਜਾਬੀ ਦਨਾਲੀ ਕਹਿ ਦਿੰਦੇ ਆ। ਤੇ ਐਸਕਲੇਡ ਆ ਨਵੀਂ।
ਬੇਟੇ ਕੋਲੇ ਹੈਗੀ ਆ ਟੈਸਲਾ। ਮੈਨੂੰ ਪਰ ਟੈਸਲਾ ਵਾਲਾ ਬਾਹਲਾ ਨਜ਼ਾਰਾ ਲੱਗਿਆ, ਕਿਉਂਕਿ ਟੈਸਲਾ ਬਾਹਲੀ ਵਧੀਆ ਚੀਜ਼ ਆ, ਹੈ ਨਾ।
ਨੇੜੇ ਆ ਘਰ ਦੇ ਜਮੀ ਪਿੱਛੇ ਤਾਂ ਹੈ, ਬਸ ਨਾਲੇ ਹੋ ਗਿਆ, ਨਾਲੇ ਆ ਗਿਆ ਬਸ ਗੁਰੂ ਘਰ।
ਅਤੇ ਪਿਕਅਪ ਬਹੁਤ ਆ ਟੈਸਲਾ ਦੀ ਯਾਰ, ਵੈਸੇ ਰੱਬ ਦਾ ਨਾਂ ਇੰਨੀ ਪਿਕਅਪ ਆ, ਹੈ ਨਾ। ਆਹ ਸੜਕਾਂ ਨੇ ਅਤੇ ਇੱਕ ਇਹਨਾਂ ਦਾ ਇੱਥੇ ਹੀ ਨਾਨਕਸਰ ਗੁਰਦੁਆਰਾ ਸਾਹਿਬ ਆ ਨਾਲ ਹੀ, ਪਿੱਛੇ ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਠੀਕ ਆ।
ਇੱਧਰ ਚੱਲ ਰਹੀ ਹੈ ਗਰਾਸ ਸੇਲ। ਨਾ 12 13 ਦੀ ਸੀ ਇੱਥੇ ਵੀ ਆਪਣੇ ਨਾਲ ਹੀ ਸੀਗੀ ਸੇਮ। Red Fox
ਵੈਸੇ ਇੱਥੇ ਜਾਂਦੇ ਆ, ਪਰ ਗਰੀਨਵੁੱਡ ਜਿਹੜਾ ਹੈਗਾ ਇੱਥੇ ਪੁਰਾਣਾ ਗੁਰਦੁਆਰਾ ਸਾਹਿਬ ਆ ਅਤੇ ਮੋਸਟਲੀ ਹੁਣ ਉੱਥੇ ਜਾਂਦੇ ਨੇ ਸਾਰੇ ਗਰੀਨਵੁੱਡ, ਹੈ ਨਾ, ਸੰਡੇ ਦੇ ਸੰਡੇ ਜਾ ਆਉਂਦਾ।
Golden State ਕਹਿੰਦੇ ਨੇ। ਗੋਲਡਨ ਸਟੇਟ ਕਹਿੰਦੇ ਨੇ। ਹੁੰਦਾ ਕੀ ਹੈ ਚਾਚੂ ਉੱਥੇ ਕੈਲੀਫੋਰਨੀਆ 'ਚ?
ਟਰਾਲੇ ਆ ਖੱਬੇ ਪਾਸੇ ਮੇਰੇ ਵੇਅਰ ਹਾਊਸ ਨੇ।
ਸਬਜ਼ੀਆਂ, ਫਰੂਟ, ਡਰਾਈ ਫਰੂਟ ਹੈ ਨਾ।
ਚਾਚਾ ਜੀ ਦੱਸਦੇ ਨੇ, ਕਹਿੰਦੇ ਜਦੋਂ ਅਸੀਂ ਉਰੇ ਆਏ ਹਾਂ ਅੱਜ ਤੋਂ ਤਕਰੀਬਨ 16 ਸਾਲ ਪਹਿਲਾਂ ਇੰਡੀਆਨਾ ਮੂਵ ਹੋਏ ਨੇ, ਜਦੋਂ ਇੰਡੀਆਨਾਪੋਲਿਸ 'ਚ ਮੂਵ ਹੋਏ ਨੇ, ਇੱਥੇ ਕੁਛ ਨਹੀਂ ਸੀ।
ਅੱਛਾ, ਮੱਕੀ ਮੁੱਕੀ ਨਹੀਂ ਲਾਉਂਦੇ ਉਹ? ਜਦ ਵਧੀਆ ਜ਼ਮੀਨ ਤਕੜੀ ਆ ਨਾ।
ਜਿਹੜੇ ਵੇਅਰ ਵੂਰ ਹਾਊਸ ਨੇ ਸਾਰੇ ਇਹਨਾਂ ਦੇ ਦੇਖਣ ਨਾਲ ਹੀ ਬਣੇ ਨੇ।
ਮੱਕੀ ਦਾ ਉਰੇ ਤਾਂ ਲਾਉਂਦੇ ਆ ਕਿਉਂਕਿ ਉਰੇ ਸਨੋ ਪੈ ਜਾਂਦੀ ਹੈ ਬਸ।
ਕੰਸਟਰਕਸ਼ਨ ਬਹੁਤ ਚੱਲ ਰਹੀ ਆ ਅਤੇ ਪੰਜਾਬੀ ਠੀਕ ਆ ਇੱਥੇ ਹੈਗੇ ਨੇ, ਵਧੀਆ ਪੰਜਾਬੀ ਨੇ ਇੱਥੇ ਵੀ ਇੰਡੀਆਨਾਪੋਲਿਸ 'ਚ, ਠੀਕ ਆ।
ਅੱਛਾ, ਮੱਕੀ ਤੇ ਸੋਇਆਬੀਨ ਹੋ ਜਾਣੀ, ਉਸ ਤੋਂ ਬਾਅਦ ਹੁਣ ਗਾਹਾਂ 2 ਮਹੀਨਿਆਂ ਨੂੰ ਸਨੋ ਪੈ ਜਾਣੀ, 3 ਮਹੀਨਿਆਂ ਨੂੰ
ਯਾਰ ਇੱਥੇ ਉਹ ਗੱਲ ਆ, ਜਿੰਨੇ ਮਰਜ਼ੀ ਸ਼ੌਂਕ ਪੂਰ ਲਓ, ਕਮਾਈ ਜਿੰਨੀ ਵੱਧ ਕਰੋਗੇ ਉਨੇ ਤੁਸੀਂ ਆਪਣੇ ਸ਼ੌਂਕ ਪੁਗਾਉਂਦੇ ਜਾਓਗੇ।
ਸਨੋ ਪੈਣੀ ਹੀ ਨਹੀਂ ਹੈਗੀ ਕੈਲੀਫੋਰਨੀਆ 'ਚ।
ਕੋਈ ਕਿਸੇ ਨੂੰ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਠੀਕ ਆ।
ਠੀਕ ਹੈ ਜੀ।
ਨਿੰਦਿਆ ਨਹੀਂ, ਚੁਗਲੀ ਨਹੀਂ, ਨਿੰਦਿਆ ਚੁਗਲੀ ਤਾਂ ਨਹੀਂ ਕਿਉਂਕਿ ਟਾਈਮ ਹੀ ਨਹੀਂ ਹੈਗਾ।
ਓਕੇ,
ਜਦੋਂ ਟਾਈਮ ਹੀ ਨਹੀਂ ਹੋਊਗਾ ਤਾਂ ਕਰਨੀ ਕੀ ਆ। ਸ਼ਨੀ ਐਤਵਾਰ ਅਗਲਾ ਵਿਹਲਾ ਹੁੰਦਾ, ਉੱਥੇ ਆ ਜਾਂਦਾ। ਆਹ ਸਾਰੇ ਵੱਡੇ ਵੱਡੇ ਵੇਅਰ ਹਾਊਸ ਲਾ ਲਓ, ਆਹ ਗੁਰਦੁਆਰਾ ਸਾਹਿਬ ਆ ਗਿਆ।
ਪਹੁੰਚ ਗਏ ਗੁਰਦੁਆਰਾ ਸਾਹਿਬ।
ਅਤੇ ਆਹ ਲਓ ਜੀ, ਆਪਾਂ ਗਰੀਨਵੁੱਡ ਵਾਲੇ ਗੁਰਦੁਆਰਾ ਸਾਹਿਬ 'ਚ ਆ ਗਏ, ਪੁਰਾਣੇ ਗੁਰਦੁਆਰਾ ਸਾਹਿਬ 'ਚ। ਨਿਸ਼ਾਨ ਸਾਹਿਬ ਝੂਲ ਰਿਹਾ, ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਇਹ ਨਿਸ਼ਾਨ ਸਾਹਿਬ, ਠੀਕ ਹੈ। ਗੁਰੂ ਮਹਾਰਾਜ ਨੇ ਬਖਸ਼ੀ ਹੋਈ ਸਿੱਖੀ ਸਰੂਪ, ਠੀਕ ਆ।
ਲਾ ਲਓ ਜਿੱਥੇ ਠੀਕ ਹੈ, ਪਾਰਕਿੰਗ ਚ ਪਾਉਣ ਲੱਗਦਾ ਲਾ ਲਓ।
ਪਰ ਇੱਥੇ ਇੱਕ ਗੱਲ ਆ, ਇੱਥੇ ਸਿੱਖੀ ਬਹੁਤ ਜ਼ਿਆਦਾ ਆ ਆਪਣੇ ਨਾਲੋਂ, ਬਹੁਤ ਹੀ ਜ਼ਿਆਦਾ ਆ। ਅਤੇ ਪਰਮਾਤਮਾ ਨੂੰ ਲਾ ਲਓ ਗੁਰਦੁਆਰਾ ਸਾਹਿਬ 'ਚ ਅਸੀਂ ਦੇਖਿਆ ਲੰਗਰ 'ਚ, ਹੁਣ ਤੁਸੀਂ ਦੇਖੋਗੇ ਅੱਗੇ ਵੀਡੀਓ 'ਚ ਮੁੰਡੇ ਬਹੁਤ ਸੇਵਾ ਕਰਦੇ ਨੇ, ਬਹੁਤ ਜ਼ਿਆਦਾ।
ਅੱਛਾ, ਸਾਹਮਣੇ ਘਰ 'ਚ ਗੁਰੂ ਘਰ ਸੀਗਾ, ਫਿਰ ਬਣਾ ਲਿਆ ਉਰੇ।
ਆਹ ਸਟੋਲ ਲਾਈ ਹੋਈ ਆ, ਠੀਕ ਆ। ਜਿਹੜੇ ਇੱਥੇ ਫਿਰ ਬਾਣੇ 'ਚ ਰਹਿੰਦੇ ਨੇ, ਉਹ ਬਾਣੇ 'ਚ ਰਹਿੰਦੇ ਨੇ।
ਆਪਾਂ ਪਹੁੰਚ ਗਏ ਜੀ ਗੁਰੂ ਘਰ ਗ੍ਰੀਨਵੁੱਡ, ਠੀਕ ਆ।
ਆਹ ਦੇਖੋ ਨਿਸ਼ਾਨ ਸਾਹਿਬ ਝੂਲਦਾ ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਬਹੁਤ ਵੱਡਾ ਲੋਟ ਆ ਗੁਰਦੁਆਰਾ ਸਾਹਿਬ ਕੋਲ।
ਸਾਰੇ ਦੇਖੋ,
ਪਹਿਲਾਂ ਜਿਹੜਾ ਘਰ ਆ, ਚਾਚਾ ਜੀ ਦੱਸਦੇ ਸੀ ਵੀ ਗੁਰਦੁਆਰਾ ਸਾਹਿਬ ਦਾ ਮਹਾਰਾਜ ਦਾ ਸਰੂਪ ਇੱਥੇ ਹੁੰਦਾ ਸੀਗਾ।
ਠੀਕ ਆ, ਗੁਰਦੁਆਰਾ ਸਾਹਿਬ। ਬਹੁਤ ਬਹੁਤ ਸ਼ੁਕਰ ਪਰਮਾਤਮਾ ਦਾ, ਪਰਮਾਤਮਾ ਨੇ ਇੰਨੇ ਜੋਗੇ ਕੀਤੇ ਵੀ ਇਸ ਧਰਤੀ ਤੇ ਘੁੰਮਣ ਦਾ ਮੌਕਾ ਮਿਲਿਆ।
ਫਿਰ 2012 'ਚ ਗੁਰਦੁਆਰਾ ਸਾਹਿਬ ਸੋਚਿਆ ਵੀ ਆਪਣੇ ਪੰਜਾਬੀਆਂ ਨੇ, ਹਰਿਆਣੇ ਨੇ ਬਣਾਈਏ। ਆਹ ਕੀਰਤਨ ਹੋ ਰਿਹਾ, ਹੈ ਨਾ। ਹਾਲ ਦੇ ਅੰਦਰ ਆ ਗਏ ਸੀ। ਇੱਥੇ ਸਾਰੇ ਲਾਈਨ 'ਚ ਮੱਥਾ ਟੇਕਦੇ ਨੇ, ਠੀਕ ਆ। ਦੇਖੋ ਆਈ ਜਾਂਦੇ ਨੇ, ਮੱਥਾ ਟੇਕੀ ਜਾਂਦੇ ਨੇ। ਆਹ ਗੁਰੂ ਮਹਾਰਾਜ ਦਾ ਸਰੂਪ ਹੈ ਨਾ, ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਇੱਥੇ ਮੱਥਾ ਟੇਕ ਕੇ ਬੈਠ ਕੇ ਫਿਰ ਅਸੀਂ ਆ ਗਏ ਜੀ ਲੰਗਰ ਹਾਲ 'ਚ। ਲੰਗਰ ਹਾਲ 'ਚ ਜਦੋਂ ਫਿਰ ਪਾਈ ਲੱਸੀ, ਮਟਰ ਪਨੀਰ, ਦਾਲ ਅਤੇ ਦਹੀਂ ਅਤੇ ਧਰੇ ਦੋ ਪ੍ਰਸ਼ਾਦੇ ਅਤੇ ਫਿਰ ਖਾ ਕੇ ਕਿਆ ਹੀ ਆਨੰਦ ਆਇਆ, ਹੈ ਨਾ। ਆਹ ਦੇਖੋ ਸੰਗਤ ਆਈਂ ਇੱਥੇ ਪੰਗਤ 'ਚ ਬਹਿ ਕੇ ਥੱਲੀ ਖਾਂਦੀ ਆ, ਹੈ ਨਾ।
ਲਓ ਜੀ, ਆਪਾਂ ਪਹੁੰਚ ਗਏ ਘਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਤੋਂ ਬਾਅਦ, ਠੀਕ ਹੈ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।